ਬਠਿੰਡਾ ਦੇ ਥਾਣਾ ਥਰਮਲ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਜਦੋਂ ਬਰਨਾਲਾ ਬਾਈਪਾਸ ਤੇ ਟਰੈਕਟਰ ਚੋਰੀ ਕਰਦੇ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਐਸਐਚਓ ਸਾਹਿਬ ਦੀ ਹੀ ਜ਼ਬਾਨੀ।
ਸੁਖਵਿੰਦਰ ਸਿੰਘ, ਐਸਐਚਓ ਥਰਮਲ, ਜ਼ਿਲ੍ਹਾ ਬਠਿੰਡਾ।
ਸਰ, ਜੋ ਕੱਲ ਤੁਸੀਂ ਫੜੇ ਆ ਟ- ਟਾਇਰ ਚੋਰੀ ਕਰਦੇ ਹੋਏ, ਤੇ ਉਹ ਕਿੱਥੋਂ ਫੜੇ ਆ ਜੀ ਤੁਸੀਂ?
ਇਹ ਮਿਤੀ ਸਤਾਈ ਅਠਾਈ ਅੱਠ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਸਾਡੇ ਇੱਥੇ ਰੋਜ਼ ਗਾਰਡਨ ਦੇ ਅੱਗੇ ਬਰਨਾਲਾ ਰੋਡ ਤੋਂ ਮਹਾਂਵੀਰ ਸੇਲ ਦੀ ਇਹ ਦੁਕਾਨ ਸੀ ਸੀਮੈਂਟ ਸਰੀਏ ਦੀ, ਉੱਥੋਂ ਇੱਕ ਆਸ਼ਾ ਟਰੈਕਟਰ ਸਮੇਤ ਟਰਾਲੀ ਚੋਰੀ ਹੋਇਆ ਸੀਗਾ ਤੇ ਉਹਦੇ ਰਿਗਾਰਡਿੰਗ ਅਸੀਂ ਮੁਕੱਦਮਾ ਨੰਬਰ ਪੈਂਹਠ ਮਿਤੀ ਇਕੱਤੀ ਅੱਠ ਚੌਵੀ ਦਰਜ ਰਜਿਸਟਰ ਕੀਤਾ ਸੀਗਾ। ਉਹਦੇ ਸਬੰਧ ਵਿੱਚ ਕਾਰਵਾਈ ਕਰਦੇ ਹੋਏ ਕੱਲ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇੱਕ ਤਾਂ ਸੀਗਾ ਮਨਪ੍ਰੀਤ ਅਲੀ ਮੰਨੂ, ਜਿਹਨੇ ਟਰੈਕਟਰ ਇੱਥੋਂ ਚੋਰੀ ਕੀਤਾ ਸੀਗਾ ਤੇ ਜਿੱਥੇ ਜਾ ਕੇ ਠੱਲਿਆ ਸੀਗਾ, ਜਿਹਦੇ ਘਰੇ ਤਲਵੰਡੀ ਸਾਬੋ ਦਾ ਰਮਨੀਤ ਸਿੰਘ, ਦੂਜਾ ਦੋਸ਼ੀ ਰਮਨੀਤ ਸਿੰਘ ਤੇ ਤਲਵੰਡੀ ਸਾਬੋ ਤੇ ਉੱਥੇ ਠੱਲਿਆ ਸੀਗਾ ਤੇ ਦੋਨਾਂ ਨੂੰ ਅਸੀਂ ਕੱਲ ਗ੍ਰਿਫਤਾਰ ਕੀਤਾ।
ਤੇ ਸਰ, ਇਹਨਾਂ ਕੋਲੋਂ ਕੀ ਬਰਾਮਦ ਹੋਇਆ ਜੀ?
ਜਿਹੜਾ ਆਸ਼ਾ ਟਰੈਕ- ਟਰੈਕਟਰ ਸੀ, ਜਿਵੇਂ ਅਠਾਈ ਤਰੀਕ ਨੂੰ ਇਹਨਾਂ ਨੇ ਉੱਥੇ ਠੱਲਿਆ ਜਾ ਕੇ ਮਨਪ੍ਰੀਤ ਸਿੰਘ ਨੇ ਰਮਨੀਤ ਸਿੰਘ ਦੇ, ਤੇ ਉਸੇ ਦਿਨ ਇਹਨਾਂ ਨੇ ਉਹਨੂੰ ਗੈਸ ਕਟਰ ਦੀ ਮਦਦ ਨਾਲ ਸਿਲੰਡਰ ਨਾਲ ਵੜਤਾ ਤੇ ਉਹਦਾ ਸਕ੍ਰੈਪ ਬਣਾਤਾ ਤੇ ਉੱਥੋਂ ਅਸੀਂ ਰਿਕਵਰ ਕੀਤਾ ਆਸ਼ੇ ਟਰ- ਟਰੈਕਟਰ ਦੇ ਚਾਰ ਟਾਇਰ ਤੇ ਟਰਾਲੀ ਦੇ ਦੋ ਟਾਇਰ ਸਮੇਤ ਰਿਮ ਤੇ ਗੈਸ ਕਟਰ ਜਿਹਦੇ ਨਾਲ ਇਹਨਾਂ ਨੇ ਵੱਢ ਕੇ ਉਹਨੂੰ ਸਕ੍ਰੈਪ ਬਣਾਇਆ ਸੀ ਤੇ ਸਿਲੰਡਰ ਤੇ ਇੱਕ ਟਰੈਕਟਰ ਦੀ ਸੀਟ, ਇਹ ਅਸੀਂ ਰਿਕਵਰ ਕੀਤਾ।
ਤੇ ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮੇ ਵਗੈਰਾ ਦਰਜ ਹੈ ਜੀ ਜਾਂ ਪਹਿਲਾਂ ਵੀ ਕੋਈ ਇਹਨਾਂ ਨਾਮ ਹੋਵੇ ਕ੍ਰਿਮੀਨਲ ਦੇ ਵਿੱਚ ਜੀ?
ਹਾਂ, ਜਿਹੜਾ ਮਨਪ੍ਰੀਤ ਸਿੰਘ ਅਲੀ ਮੰਨੂ ਆ, ਜਿਹਨੇ ਇੱਥੋਂ ਚੋਰੀ ਕਰਕੇ ਉੱਥੇ ਲੈ ਗਿਆ ਸੀਗਾ ਤਲਵੰਡੀ ਸਾਬੋ, ਉਹ ਤੇ ਪਹਿਲਾਂ ਚਾਰ ਪਰਚੇ ਦਰਜ ਆ ਚੋਰੀ ਦੇ ਤੇ ਚੋਰੀ ਦੇ ਸਮਾਨ ਖਰੀਦਣ ਦੇ, ਤੇ ਜਿਹੜਾ ਰਮਨੀਤ ਸਿੰਘ ਆ, ਉਹ ਤੇ ਪਹਿਲਾਂ ਇੱਕ ਪਰਚਾ ਦਰਜ ਆ।
ਕਿੰਨੀ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਇਹਨਾਂ ਦੀ ਉਮਰ ਕਰੀਬ ਮਨਪ੍ਰੀਤ ਸਿੰਘ ਦੀ ਇੱਕੀ ਸਾਲ ਆ ਤੇ ਰਮਨੀਤ ਸਿੰਘ ਦੀ ਛੱਬੀ ਸਾਲ।
ਹੂੰ ਕੀ ਕੰਮ ਕਰਦੇ ਆ ਪਹਿਲਾਂ ਵੈਸੇ ਕਿ ਇਹੀ?
ਜਿਹੜਾ ਜਿਹੜਾ ਮਨਪ੍ਰੀਤ ਸਿੰਘ ਆ, ਇਹਦਾ ਰੰਗ ਵਗੈਰਾ ਦਾ ਕੰਮ ਕਰਦਾ, ਤੇ ਜਿਹੜਾ ਤਲਵੰਡੀ ਸਾਬੋ ਵਾਲਾ ਰਮਨੀਤ ਸਿੰਘ ਆ, ਤੇ ਇਹਦੇ ਪਹਿਲਾਂ ਪਿਤਾ ਦੀ ਵੀ ਕਬਾੜੀਏ ਦੀ ਸੀ ਦੁਕਾਨ ਉੱਥੇ ਤਲਵੰਡੀ ਸਾਬੋ ਦੇ ਘਰ ਦੇ ਨਾਲ ਹੀ, ਤੇ ਇਹ ਵੀ ਹੁਣ ਬਸ ਉਸੇ ਕਬਾੜ ਵਗੈਰਾ ਦੇ ਕੰਮ ਕਰਦੇ।
ਤੇ ਸਰ, ਇਹਨਾਂ ਦੇ ਹੁਣ ਬ- ਬਣਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
ਇਹਨਾਂ ਤੇ ਹੁਣ ਮੁਕੱਦਮੇ ਦੇ ਵਿੱਚ ਜੋ ਸਮਾਨ ਮਿਲਿਆ ਚੋਰੀ ਦਾ, ਇਹਨਾਂ ਤੋਂ ਜਿੰਨਾ ਕੁ ਰਿਕਵਰ ਹੋਇਆ, ਉਹਦੇ ਰਿਗਾਰਡਿੰਗ ਤਿੰਨ ਸੌ ਸਤਾਰਾਂ ਦੋ ਤੇ ਤਿੰਨ ਸੌ ਸਤਾਰਾਂ ਚਾਰ ਬੀਐਨਐਸ ਦਾ ਵਾਧਾ ਕੀਤਾ ਗਿਆ, ਤੇ ਜਿਹੜਾ ਇਹਨਾਂ ਨੇ ਉਹਨੂੰ ਖੁਰਦਬੁਰਦ ਕਰਤਾ ਤੇ ਸਕ੍ਰੈਪ ਬਣਾ ਕੇ ਅੱਗੇ ਵੇਚਦਾ, ਉਹਦੇ ਰਿਗਾਰਡਿੰਗ ਦੋ ਸੌ ਅਠੱਤੀ ਬੀਐਨਐਸ ਦਾ ਵਾਧਾ ਕੀਤਾ ਗਿਆ, ਤੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ, ਤੇ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਸਖਤੀ ਨਾਲ ਕੀਤੀ ਜਾ ਰਹੀ ਹੈ।
ਸਰ, ਕਿੰਨੇ ਦਿਨ ਰਿਮਾਂਡ ਤੇ ਹੈ ਜੀ ਇਹ?
ਦੋ ਦਿਨ ਦੇ ਰਿਮਾਂਡ ਤੇ ਸਾਡੇ ਕੋਲ।
ਤੇ ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈ ਜੀ?
ਨਹੀਂ, ਨਸ਼ੇ ਦੇ ਆਦੀ ਹੈ ਨਹੀਂ ਫਿਲਹਾਲ, ਕੋਈ ਇਦਾਂ ਦੀ ਗੱਲ ਨਹੀਂ ਸਾਹਮਣੇ ਆਈ, ਫਿਲਹਾਲ ਨਹੀਂ ਸਾਹਮਣੇ ਆਈ।